PASTOR sukhwinderraja ਜਿਹੜਾ ਵਾ ਉਹ ਸ਼ੈਤਾਨ ਦੇ ਵੱਸ ਵਿੱਚ ਹੈ। ਉਹਨੇ ਮੇਰੀ ਡਾਕਟਰੀ ਕੀਤੀ ਹੈ ਕਿ ਜਾਂ ਉਹਨੇ ਮੇਰਾ ਐਕਸਰਾ ਕੀਤਾ ਹੈ? ਇਹ ਤੇ ਪਰਮੇਸ਼ਰ ਦਾ ਵਚਨ। ਨਾਮੀ ਗ੍ਰਾਮੀ ਜਿਹੜੇ ਮੰਨੇ ਪਰਮੰਨੇ, ਉਹਨਾਂ ਵਿੱਚੋਂ ਮੈਨੂੰ ਕਿਸੇ ਦੀ ਪਰਵਾਹ ਨਹੀਂ, ਨਾ ਹੀ ਅਮਰੀਕਾ ਵਾਲੇ ਇਕਬਾਲ ਗਿੱਲ ਦੀ, ਜੌਨ ਪਾਸਟਰ ਦੀ ਮੈਨੂੰ ਕੋਈ ਪਰਵਾਹ ਹੈ, ਨਾ ਹੀ ਜਿਹੜੇ ਮੰਨੇ ਪਰਮੰਨੇ ਆ ਉਹਨਾਂ ਦੀ ਕਿਸੇ ਦੀ ਪਰਵਾਹ ਨਹੀਂ ਹੈ, ਨਾ ਹੀ ਮੈਨੂੰ ਉਹਨਾਂ ਦਾ ਕੁਝ ਪ੍ਰਾਪਤ ਹੋਇਆ ਹੈ। ਨੱਚਦਾ ਵੀ ਰਵਾਂਗਾ ਔਰ ਯੀਸ਼ੂ ਦਾ ਪ੍ਰਚਾਰ ਵੀ ਕਰਦਾ ਰਵਾਂਗਾ। ਤੇ ਇੱਕ ਅਮਰੀਕਾ ਦਾ ਪਾਸਟਰ ਆ ਇਕਬਾਲ ਗਿੱਲ, ਉਹ ਬੜਾ ਖਿਲਾਫ ਬੋਲਦਾ ਰਹਿੰਦਾ ਕਿ PASTOR sukhwinderraja ਜਿਹੜਾ ਵਾ ਉਹ ਸ਼ੈਤਾਨ ਦੇ ਵੱਸ ਵਿੱਚ ਹੈ। ਉਹਨੇ ਮੇਰੀ ਡਾਕਟਰੀ ਕੀਤੀ ਹੈ ਕਿ ਜਾਂ ਉਹਨੇ ਮੇਰਾ ਐਕਸਰਾ ਕੀਤਾ ਹੈ? ਇਹ ਤੇ ਪਰਮੇਸ਼ਰ ਦਾ ਵਚਨ ਦੱਸਦਾ ਹੈ ਕਿ ਸਾਡੇ ਨੱਚਣ ਤੋਂ ਕਹਿੰਦੇ ਸ਼ੈਤਾਨ ਦੇ ਵੱਸ ਵਿੱਚ ਆ, ਕਈ ਵਚਨ ਨੂੰ ਲੈ ਕੇ, ਹਨਾ। ਪਰ ਅਸੀਂ ਭਾਵੇਂ ਨੱਚੀਏ, ਠੀਕ ਹੈ, ਅਸੀਂ ਪ੍ਰਭੂ ਦੀ ਭਾਵੇਂ ਜਿੱਦਾਂ ਮਰਜ਼ੀ ਮਹਿਮਾ ਕਰੀਏ। ਔਰ ਦੂਸਰਾ ਕੁਰਿੰਥੀਆਂ 11 ਅਧਿਆਇ ਉਹਦੀ 12 ਚ ਪਤਾ ਕੀ ਲਿਖਿਆ ਹੈ? ਸੰਤ ਪੌਲਸ ਕਹਿੰਦਾ ਜੋ ਮੈਂ ਕਰਦਾ ਉਹ ਕਰਦਾ ਹੀ ਰਵਾਂਗਾ। ਹੱਥ ਉਠਾ ਕੇ ਰੱਖੋ, ਜੋ ਮੈਂ ਕਰਦਾ ਉਹ ਕਰਦਾ ਵੀ, ਜੋ ਮੈਂ ਕਰਦਾ ਉਹ ਕਰਦਾ। ਔਰ ਗਲਾਤੀਆਂ 2 ਅਧਿਆਇ ਉਹਦੀ 6 ਚ ਲਿਖਿਆ ਹੈ, ਜਿਹੜੇ ਨਾਮੀ ਗ੍ਰਾਮੀ, ਜਿਹੜੇ ਮੰਨੇ ਪਰਮੰਨੇ, ਉਹਨਾਂ ਵਿੱਚੋਂ ਮੈਨੂੰ ਕਿਸੇ ਦੀ ਪਰਵਾਹ ਨਹੀਂ, ਨਾ ਹੀ ਅਮਰੀਕਾ ਵਾਲੇ ਇਕਬਾਲ ਗਿੱਲ ਦੀ, ਜੌਨ ਪਾਸਟਰ ਦੀ ਮੈਨੂੰ ਕੋਈ ਪਰਵਾਹ ਹੈ, ਨਾ ਹੀ ਜਿਹੜੇ ਮੰਨੇ ਪਰਮੰਨੇ ਆ ਉਹਨਾਂ ਦੀ ਕਿਸੇ ਦੀ ਪਰਵਾਹ ਨਹੀਂ ਹੈ, ਨਾ ਹੀ ਮੈਨੂੰ ਉਹਨਾਂ ਦਾ ਕੁਝ ਪ੍ਰਾਪਤ ਹੋਇਆ ਹੈ। ਗਲਾਤੀਆਂ 2 ਦੀ 6 ਚ ਲਿਖਿਆ, ਜਿਹੜੇ ਨਾਮੀ ਗ੍ਰਾਮੀ, ਜਿਹੜੇ ਮੰਨੇ ਪਰਮੰਨੇ ਆ, ਮੈਨੂੰ ਉਹਨਾਂ ਦੀ ਕਿਸੇ ਦੀ ਪਰਵਾਹ, ਮੈਨੂੰ ਕਿਸੇ ਉਹਨਾਂ ਦੀ ਪਰਵਾਹ, ਜੋ ਮੈਂ ਕਰਦਾ ਉਹ ਕਰਦਾ ਹੀ। ਯੀਸ਼ੂ ਦੇ ਨਾਮ 'ਚ ਨੱਚਦਾ ਵੀ ਰਵਾਂਗਾ ਔਰ ਯੀਸ਼ੂ ਦਾ ਪ੍ਰਚਾਰ ਵੀ ਕਰਦਾ ਰਵਾਂਗਾ। ਤੇ ਜੋ ਮਰਜ਼ੀ ਲੋਕੀ ਕਹਿਣ, ਜੋ ਅਸੀਂ ਕਰਦੇ ਉਹ ਕਰਦੇ ਹੀ ਰਵਾਂਗੇ। ਹਾਲੇਲੂਇਆ। ਆਈਏ ਹੱਥ ਉਠਾਵਾਂਗੇ।